ਆਓ ਹੁਣ ਇਤਿਹਾਸ ਦੇ ਵਿੱਚੋਂ ਸਮਝਦੇ ਹਾਂ। ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਪੜ੍ਹਦੇ ਹਾਂ ਨਾ, ਜ਼ਿਕਰ ਮਿਲਦਾ ਹੈ ਗੁਰੂ ਪਿਤਾ ਜੀ ਦੇ ਸਮੇਂ, ਚੌਥੇ ਪਾਤਸ਼ਾਹ ਜੀ ਦੇ ਸਮੇਂ ਜੋਤ ਇੱਕ ਹੀ ਹੈ। ਜਦੋਂ ਉਹ ਜੋਤ ਚੌਥੇ ਜਾਮੇ ਵਿੱਚ ਵਿਚਰ ਰਹੀ ਹੈ, ਇਦਾਂ ਕਹਿ ਲਈਏ, ਗੁਰੂ ਪਿਤਾ ਜੀ ਦੇ ਦਰਬਾਰ ਵਿੱਚ ਇੱਕ ਸਿੱਖ ਆਉਂਦਾ ਹੈ, ਭਾਈ ਆਦਮ ਜੀ। ਹੁਣ ਜਦੋਂ ਉਹ ਸਿੱਖ ਆਇਆ, ਉਹਦੇ ਅੰਦਰ ਦੀ ਭਾਵਨਾ ਹੈ ਵੀ ਮਾਲਕ ਜੀ ਨੇ ਬੜਾ ਕੁਝ ਦਿੱਤਾ ਹੋਇਆ ਹੈ, ਧਨ ਪਦਾਰਥਾਂ ਦੀ ਕਮੀ ਨਹੀਂ ਹੈ ਘਰ ਵਿੱਚ, ਪਰ ਇਹਨਾਂ ਧਨ ਪਦਾਰਥਾਂ ਨੂੰ ਸਾਂਭਣ ਵਾਲਾ ਕੋਈ ਵੀ ਨਹੀਂ। ਘਰ ਵਿੱਚ ਔਲਾਦ ਨਹੀਂ ਹੈ, ਬੱਚਾ ਨਹੀਂ ਹੈ। ਹੁਣ ਅੰਦਰ ਇੱਛਾ ਤੇ ਇਹ ਹੈ ਵੀ ਮੈਂ ਗੁਰੂ ਜੀ ਤੋਂ ਜਾ ਕੇ ਦਾਤ ਮੰਗਾਂ, ਕਿਉਂਕਿ ਦਾਤਾਰ ਨੇ, ਦੇਣ ਵਾਲੇ ਨੇ। ਬਹੁਤ ਵੱਡੇ ਭਾਗ ਨੇ ਭਾਈ ਆਦਮ ਜੀ ਦੇ। ਪਹੁੰਚ ਗਿਆ ਪੂਰੇ ਦੇ ਕੋਲ, ਦਾਤਾਰ ਦੇ ਕੋਲ। ਆਪਾਂ ਤਾਂ ਕਈ ਵਾਰ ਨਾ ਕੱਚਿਆਂ ਪਿੱਲਿਆਂ ਕੋਲ ਹੀ ਚਲੇ ਜਾਂਦੇ ਆ, ਭਟਕਦੇ ਫਿਰਦੇ ਆ, ਕਿਉਂਕਿ ਬਾਣੀ ਨਹੀਂ ਪੜ੍ਹੀ, ਸਮਝ ਨਹੀਂ ਹੈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜੇ ਸਮਝ ਲਿਆ ਤੇ ਮੰਨ ਨਹੀਂ ਰਹੇ ਬਿਰਲਿਆਂ ਨੂੰ ਛੱਡ ਕੇ। ਜੇ ਪਤਾ ਵੀ ਲੱਗ ਗਿਆ ਵੀ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਨੇ ਇੱਕ ਓੰਕਾਰ, ਮਨ ਚੰਦਰਾ ਮੰਨਦਾ ਹੀ ਨਹੀਂ, ਤੇ ਜਿਨ੍ਹਾਂ ਦਾ ਮੰਨਦਾ ਮੁਬਾਰਕ ਹੈ, ਵੱਡੇ ਭਾਗ। ਹੁਣ ਜਿਸ ਸਮੇਂ ਭਾਈ ਆਦਮ ਜੀ ਆਏ, ਵੱਡੇ ਭਾਗ ਸਹੀ ਕੋਲੇ ਆ ਗਏ, ਪਤਾ ਹੈ ਦਾਤਾਰ ਕੌਣ ਹੈ, ਕਿਹਦੇ ਦਰਵਾਜ਼ੇ ਅੱਗੇ ਪੜ੍ਹਿਆ ਜਾਂਦਾ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਮੇਰੇ ਜਾਂ ਤੁਹਾਡੇ ਦਰਵਾਜ਼ਿਆਂ ਅੱਗੇ ਸ਼ਬਦ ਨਹੀਂ ਪੜ੍ਹੇ ਜਾਂਦੇ। ਇੱਕੋ ਇੱਕ ਘਰ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ, ਜਿੱਥੋਂ ਰੋਜ਼ ਆਵਾਜ਼ਾਂ ਆਉਂਦੀਆਂ ਨੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ। ਇਹ ਨਹੀਂ ਕਿ ਕਿਸੇ ਪਦਾਰਥ ਦੀ ਕਮੀ ਹੈ, ਤੇ ਦਰਵਾਜ਼ੇ ਕਿਸੇ ਲਈ ਬੰਦ ਵੀ ਨਹੀਂ ਹੁੰਦੇ। ਆਮ ਤੇ ਦੁਨੀਆ ਵਿੱਚ ਆਪਾਂ ਕਿਸੇ ਤੋਂ ਕੁਝ ਮੰਗ ਲਈਏ ਨਾ, ਕਿਸੇ ਨੇ ਬੜਾ ਸੋਹਣਾ ਲਿਖਿਆ ਸੀ, ਕਿਸੇ ਵੀਰ ਨੇ, ਉਹ ਕਹਿੰਦੇ ਨਾ ਮੈਨੂੰ ਥੋੜੇ ਰੁਪਇਆਂ ਦੀ ਲੋੜ ਪੈ ਗਈ, ਇੱਕਦਮ ਜ਼ਰੂਰਤ ਪਈ ਤੇ ਮੈਂ ਆਪਣੇ ਦੋਸਤ ਦੇ ਘਰ ਦਾ ਦਰਵਾਜ਼ਾ ਖੜਕਾਇਆ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਮੈਂ ਮੰਗ ਕੀਤੀ ਵੀ ਮੈਨੂੰ ਇੰਨੇ ਕੁ ਰੁਪਏ ਚਾਹੀਦੇ ਨੇ, ਤੇ ਉਹਨੇ ਮੈਨੂੰ ਦੇ ਵੀ ਦਿੱਤੇ, ਕਿਉਂਕਿ ਦੋਸਤੀ ਹੈ, ਉਹਨੇ ਦੇ ਦਿੱਤੇ। ਤੇ ਮੈਂ ਇਕਰਾਰ ਕਰ ਲਿਆ ਵੀ ਇੰਨੀ ਤਰੀਕ ਨੂੰ ਆਹ ਦਿਨ ਮੈਂ ਆਹ ਲਏ ਰੁਪਏ ਵਾਪਸ ਕਰ ਦੇਵਾਂਗਾ। ਜਦੋਂ ਉਹ ਦਿਨ ਆਇਆ, ਉਹ ਤਾਂ ਮੈਂ ਕੀ ਮੋੜਨੇ ਸੀ, ਮੈਂ ਹੋਰ ਮੰਗਣ ਚਲਿਆ ਗਿਆ।
ਮੈਂ ਜਾ ਕੇ ਗੱਲ ਕੀਤੀ ਵੀ ਮੈਨੂੰ ਪਤਾ ਹੈ ਵੀਰ, ਮੈਂ ਤੇਰੇ ਪਹਿਲਾਂ ਵਾਲੇ ਵੀ ਦੇਣੇ ਨੇ, ਪਰ ਕੀ ਕਰਾਂ, ਲੋੜ ਹੀ ਬੜੀ ਪੈ ਗਈ, ਮੈਨੂੰ ਥੋੜੇ ਹੋਰ ਦੇ ਦੇ, ਹੋਰ ਮਦਦ ਕਰ ਦੇ, ਫਿਰ ਦੇ ਦਾਂਗਾ। ਉਹ ਕਹਿਣ ਲੱਗਿਆ ਵੀ ਜੇ ਤੂੰ ਥੋੜਾ ਸਮਾਂ ਪਹਿਲਾਂ ਆ ਜਾਂਦਾ ਨਾ, ਮੈਂ ਤੈਨੂੰ ਦੇ ਦਿੰਦਾ, ਹੁਣ ਮੇਰੇ ਕੋਲ ਵੀ ਨਹੀਂ। ਕਿਉਂਕਿ ਮਨੁੱਖ ਦੀ ਸਮਰੱਥਾ ਨਹੀਂ ਹੈ। ਜੇ ਆਪਾਂ ਚਾਹੀਏ ਨਾ, ਸਮਰੱਥਾ ਨਹੀਂ ਮਨੁੱਖ ਦੀ, ਸਮਰੱਥ ਤੇ ਇੱਕੋ ਹੀ ਹੈ ਦਾਤਾਰ। ਉਹ ਕਹਿਣ ਲੱਗਿਆ ਵੀ ਮੈਂ ਦੇ ਦੇਣੇ ਸੀ, ਮੈਂ ਤੇ ਆਪ ਕੰਮ ਲਈ ਵਰਤ ਲਏ ਜਿੰਨੇ ਕੁ ਸੀ ਮੇਰੇ ਕੋਲ। ਉਹ ਵੀਰ ਕਹਿੰਦਾ ਜਦੋਂ ਮੈਂ ਤੀਜੀ ਵਾਰ ਆਪਣੇ ਦੋਸਤ ਦੇ ਘਰ ਵੱਲ ਨੂੰ ਰੁੱਖ ਕੀਤਾ ਨਾ, ਮੇਰੇ ਦੋਸਤ ਨੇ ਮੈਨੂੰ ਦੂਰੋਂ ਆਉਂਦਿਆਂ ਵੇਖਿਆ, ਆਪਣੇ ਪੁੱਤ ਨੂੰ ਆਵਾਜ਼ ਦਿੱਤੀ, ਪੁੱਤਰਾ ਦਰਵਾਜ਼ਾ ਬੰਦ ਕਰ ਦੇ। ਤੇ ਉਹਨੇ ਪੁੱਛਿਆ, ਪਿਤਾ ਜੀ ਉਹ ਤੇ ਤੁਹਾਡਾ ਦੋਸਤ ਆ ਰਿਹਾ, ਬਿਲਕੁਲ ਸਾਹਮਣੇ ਹੀ ਆ ਗਿਆ। ਤੇ ਅੱਗੋਂ ਨੇ ਜਵਾਬ ਦਿੱਤਾ, ਕਹਿੰਦਾ ਦੋਸਤ ਨਹੀਂ ਮੰਗਤਾ ਹੀ ਹੈ, ਤੂੰ ਬੰਦ ਕਰ ਦੇ। ਉਹਦੇ ਮਨ 'ਚ ਖਿਆਲ ਹੈ ਵੀ ਸ਼ਾਇਦ ਅੱਜ ਹੋਰ ਮੰਗਣ ਆ ਰਿਹਾ ਹੋਏਗਾ। ਕਹਿੰਦੇ ਜਦੋਂ ਦੋਸਤ ਦੇ ਘਰ ਦਾ ਦਰਵਾਜ਼ਾ ਬੰਦ ਹੋਇਆ ਨਾ, ਉਸ ਦਰਵਾਜ਼ੇ ਤੇ ਖੜ ਕੇ ਮੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਦਰਵਾਜ਼ਾ ਚੇਤੇ ਆਇਆ। ਮਨ 'ਚ ਖਿਆਲ ਬਣਿਆ, ਦਾਤਿਆ ਤੇਰੇ ਘਰ ਤੋਂ ਮੈਂ ਕਿੰਨੀ ਵਾਰੀ ਆ ਕੇ ਮੰਗਦਾ, ਪਰ ਤੂੰ ਕਦੇ ਦਰਵਾਜ਼ੇ ਬੰਦ ਨਹੀਂ ਕੀਤੇ। ਸਗੋਂ ਸਵੇਰੇ ਸਵਖਤੀ ਅੰਮ੍ਰਿਤ ਵੇਲੇ ਦਰਵਾਜ਼ੇ ਖੁੱਲ ਜਾਂਦੇ ਨੇ ਵੀ ਆਜੋ ਭਾਈ ਜਿਹਨੂੰ ਲੋੜ ਹੈ। ਉਹ ਵੱਖਰੀ ਗੱਲ ਹੈ ਕਿ ਕਈ ਵਾਰ ਨਾ ਆਪਾਂ ਗੁਰੂ ਜੀ ਦੇ ਸਿਧਾਂਤਾਂ ਨੂੰ ਪਿੱਛੇ ਰੱਖਦੇ ਹਾਂ, ਪਰ ਇੱਥੇ ਕੋਈ ਲੋੜਵੰਦ ਆ ਜੇ ਭੁੱਖਾ ਨਹੀਂ ਮੁੜਨਾ ਚਾਹੀਦਾ, ਖਾਲੀ ਨਹੀਂ ਮੁੜਨਾ ਚਾਹੀਦਾ। ਇਹ ਗੁਰੂ ਘਰ ਦੇ ਸਿਧਾਂਤ ਨੇ। ਤੇ ਮਨ ਵਿੱਚ ਖਿਆਲ ਚੱਲਿਆ, ਵੀਰ ਕਹਿੰਦੇ ਵੀ ਇੱਕੋ ਇੱਕ ਦਰਬਾਰ ਹੈ ਜਿਸ ਘਰ ਵਿੱਚ ਰੋਜ਼ ਪੜ੍ਹਿਆ ਜਾਂਦਾ, ਵੀ ਇਸ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਇੱਥੇ ਕਿਸੇ ਲਈ ਦਰਵਾਜ਼ਾ ਬੰਦ ਨਹੀਂ ਹੁੰਦਾ, ਕੋਈ ਵੀ ਆ ਸਕਦਾ, ਭਾਵੇਂ ਕਿਸੇ ਦੇ ਕੀਮਤੀ ਕੱਪੜੇ ਨੇ, ਭਾਵੇਂ ਕਿਸੇ ਦੇ ਟਾਕੀਆਂ ਵਾਲੇ ਕੱਪੜੇ ਪਾਏ ਨੇ, ਕਿਸੇ ਨੂੰ ਧੱਕੇ ਨਹੀਂ ਪੈਂਦੇ। ਗੁਰੂ ਪਿਤਾ ਜੀ ਇਹੀ ਗੱਲ ਸਾਨੂੰ ਸਮਝਾ ਰਹੇ ਨੇ, ਪੁੱਤ ਦਤਾਰ ਕੋਲੇ ਆਇਆ ਕਰ। ਧੰਨ ਭਾਈ ਆਦਮ ਜੀ ਪਹੁੰਚ ਗਏ ਦਤਾਰ ਕੋਲੇ। ਮਨ ਵਿੱਚ ਲਾਲਸਾ ਹੈ, ਇੱਛਾ ਹੈ ਬੱਚੇ ਦੀ ਦਾਤ ਪ੍ਰਾਪਤ ਹੋ ਜਾਵੇ, ਮਾਲਕ ਨੇ ਬੜਾ ਕੁਝ ਦਿੱਤਾ, ਇਹਨੂੰ ਸਾਂਭਣ ਵਾਲਾ ਵੀ ਮਿਲ ਜਾਵੇ, ਪੁੱਤ ਦੀ ਦਾਤ ਮਿਲ ਜਾਵੇ। ਹੁਣ ਗੁਰੂ ਦਰਬਾਰ ਵਿੱਚ ਆ ਕੇ ਨਾ ਸੰਗਤਾਂ ਨੂੰ ਵੇਖ ਕੇ ਸੇਵਾ ਆਰੰਭ ਦਿੱਤੀ। ਜਿਵੇਂ ਜਿਵੇਂ ਸੰਗਤਾਂ ਕਰਦੀਆਂ ਨੇ, ਸੰਗਤ ਵਿੱਚ ਵੀ ਬੈਠਣਾ, ਉਪਦੇਸ਼ ਵੀ ਸੁਣਨਾ, ਫਿਰ ਪੰਗਤ ਵਿੱਚ ਜਾ ਕੇ ਵੀ ਸੇਵਾ ਨਿਭਾਉਣੀ। ਤੇ ਜਦੋਂ ਪੰਗਤ ਵਿੱਚ ਜਾਣਾ, ਗੁਰੂ ਕੇ ਲੰਗਰਾਂ ਵਿੱਚ ਜਾਣਾ, ਇਤਿਹਾਸਕਾਰ ਦੱਸਦੇ ਨੇ ਭਾਈ ਆਦਮ ਜੀ ਨੇ ਲੱਕੜ ਢੋਣ ਦੀ ਸੇਵਾ ਆਰੰਭ ਦਿੱਤੀ। ਲੱਕੜਾਂ ਲੈ ਕੇ ਆਉਂਦੇ ਨੇ। ਉਹਨਾਂ ਸਮਿਆਂ ਵਿੱਚ ਨਾ ਇਹ ਵੀ ਖਾਸ ਜ਼ਰੂਰਤ ਹੁੰਦੀ ਸੀ, ਅੱਜ ਤੇ ਬੜੇ ਸਾਧਨ ਹੋ ਗਏ।
ਉਦੋਂ ਲੱਕੜ ਦਾ ਪਹਿਲਾਂ ਧਿਆਨ ਰੱਖਿਆ ਜਾਂਦਾ ਸੀ, ਕਿਉਂਕਿ ਜੇ ਲੱਕੜ ਹੋਊ ਤਾਂ ਹੀ ਚੁੱਲ੍ਹੇ ਵਿੱਚ ਅੱਗ ਬਲੇਗੀ। ਕਹਿੰਦੇ ਭਾਈ ਆਦਮ ਜੀ ਸੇਵਾ ਕਰਦੇ ਨੇ, ਮਨ ਵਿੱਚ ਇੱਛਾ ਹੈ ਕਿ ਦਾਤ ਮਿਲ ਜਾਵੇ। ਸੇਵਾ ਕਰਦਿਆਂ ਕਰਦਿਆਂ ਏਡੀ ਬਖਸ਼ਿਸ਼ ਹੋਈ ਕਿ ਸਾਰੀਆਂ ਇੱਛਾਵਾਂ ਹੀ ਮੁੱਕ ਗਈਆਂ, ਸਾਰੀਆਂ ਇੱਛਾ ਪੂਰੀਆਂ ਹੀ ਹੋ ਗਈਆਂ। ਭਾਵ ਕੋਈ ਤਮੰਨਾ ਰਹੀ ਨਹੀਂ ਗਈ, ਬਸ ਇੱਕੋ ਹੀ ਤਮੰਨਾ ਰਹਿ ਗਈ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਇਦੂ ਵੱਡੀ ਦਾਤ ਕੀ ਹੋ ਸਕਦੀ ਆ? ਸੰਗਤ ਕਰਦਿਆਂ ਕਰਦਿਆਂ ਐਸਾ ਪਿਆਰ ਬਣਿਆ, ਹੁਣ ਸੇਵਾ ਤੇ ਕਰਦੇ ਨੇ ਪਰ ਲਾਲਸਾ ਕੋਈ ਨਹੀਂ। ਹਾਲਾਂਕਿ ਜਦੋਂ ਆਏ ਸੀ, ਆਏ ਸੀ ਲਾਲਸਾ ਲੈ ਕੇ, ਇੱਛਾ ਲੈ ਕੇ, ਪਰ ਜਿਵੇਂ ਹੀ ਸੇਵਾ 'ਚ ਲੱਗੇ ਹੁਣ ਕੋਈ ਵੀ ਅੰਦਰ ਇੱਛਾ ਨਹੀਂ ਰਹੀ, ਬਸ ਇੱਕੋ ਇੱਛਾ, ਜੁੜਿਆ ਰਹਾ। ਭਗਤ ਰਵਿਦਾਸ ਜੀ ਵੀ ਸਮਝਾਉਂਦੇ ਆ ਨਾ, ਕਹਿਣ ਲੱਗੇ ਵੀ ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ ਮੇਰੇ ਮਾਲਕ ਜੀਓ, ਮੈਂ ਕਿਸੇ ਤੋਂ ਨਹੀਂ ਡਰਦਾ, ਬਸ ਇੱਕੋ ਹੀ ਡਰ ਹੈ ਮੈਨੂੰ, ਕਿਤੇ ਤੇਰੇ ਨਾਲੋਂ ਪ੍ਰੇਮ ਨਾ ਘਟ ਜਾਵੇ। ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਮੈਨੂੰ ਤੇ ਡਰ ਲੱਗਦਾ ਇਸ ਗੱਲ ਤੋਂ ਕਿਤੇ ਪਿਆਰ ਨਾ ਘਟ ਜੇ ਤੁਹਾਡੇ ਨਾਲ। ਹੋਰ ਭਾਵੇਂ ਦੁਨੀਆ ਦਾ ਰਾਜਾ ਮਹਾਰਾਜਾ ਆ ਜੇ ਕੋਈ, ਮੈਨੂੰ ਕਿਸੇ ਦਾ ਡਰ ਨਹੀਂ। ਮੈਂ ਸੱਚ ਕਹਿਣੋਂ ਨਹੀਂ ਡਰਦਾ, ਮੈਂ ਸਭ ਕੁਝ ਸਾਹਮਣੇ ਕਹਿ ਦਿੰਦਾ, ਮੈਨੂੰ ਕਿਸੇ ਦਾ ਡਰ ਨਹੀਂ, ਨਾ ਇੱਥੋਂ ਤੱਕ ਮੌਤ ਤੋਂ ਵੀ ਮੈਨੂੰ ਡਰ ਨਹੀਂ ਲੱਗਦਾ। ਇੱਕੋ ਹੀ ਡਰ ਹੈ ਵੀ ਪ੍ਰੇਮ ਨਹੀਂ ਘਟਣਾ ਚਾਹੀਦਾ, ਪਿਆਰ ਨਹੀਂ ਘਟਣਾ ਚਾਹੀਦਾ। ਇਹੀ ਇੱਛਾ ਭਾਈ ਆਦਮ ਜੀ ਦੇ ਅੰਦਰ ਪੈਦਾ ਹੋ ਗਈ, ਪ੍ਰੇਮ ਨਹੀਂ ਜਾਣਾ ਚਾਹੀਦਾ। ਸਮਾਂ ਆਇਆ, ਕਹਿੰਦੇ ਨਾ ਇੱਕ ਸੰਗਤ ਦਾ ਜਥਾ ਅਚਾਨਕ ਬੜੀ ਦੂਰ ਤੋਂ ਚੱਲ ਕੇ ਜਦੋਂ ਆ ਰਿਹਾ ਹੈ, ਬਰਸਾਤ ਹੋਣੀ ਸ਼ੁਰੂ ਹੋ ਗਈ। ਜਥਾ ਬੜੀ ਦੂਰੋਂ ਚੱਲਿਆ ਹੋਇਆ ਹੈ, ਬਰਸਾਤ ਪਈ ਤੇ ਝੜੀ ਹੀ ਲੱਗ ਗਈ। ਹੁੰਦੇ ਨਾ ਝੜੀਆਂ ਲੱਗ ਜਾਂਦੀਆਂ ਨੇ ਕਈ ਵਾਰ, ਸਾਉਣ ਦੇ ਮਹੀਨੇ 'ਚ ਤੇ ਆਮ ਹੀ ਹੁੰਦਾ, ਕਈ ਵਾਰ ਸਿਆਲ ਵਿੱਚ ਵੀ ਝੜੀ ਲੱਗ ਜਾਂਦੀ ਆ। ਹੁਣ ਇਹ ਸਰਦੀ ਦੀ ਰੁੱਤ ਹੈ, ਇੱਕ ਤੇ ਹੈ ਠੰਡ, ਉੱਤੋਂ ਮੀਂਹ ਪੈਣ ਲੱਗ ਗਿਆ, ਬਰਸਾਤ ਹੋ ਰਹੀ ਆ ਤੇ ਕਿਣਮਿਣ ਹੋਈ ਜਾ ਰਹੀ ਆ। ਤੇ ਲਾਂਗਰੀ ਵੀਰਾਂ ਦਾ ਪਹਿਲਾ ਕੰਮ ਹੈ ਬਾਲਣ ਨੂੰ ਸਾਂਭਣਾ। ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਇਹਨਾਂ ਨੂੰ ਪਤਾ ਹੋਣਾ, ਅੱਗੇ ਵੀ ਨਾ ਥੋੜੇ ਸਮੇਂ ਪਹਿਲਾਂ ਦੀ ਗੱਲ ਕਰੀਏ, ਜਦੋਂ ਵੀ ਮੀਂਹ ਪੈਂਦਾ ਸੀ ਮਾਤਾਵਾਂ ਦਾ ਸਭ ਤੋਂ ਪਹਿਲਾਂ ਹੀ ਇਹ ਕੰਮ ਹੁੰਦਾ ਸੀ ਵੀ ਬਾਲਣ ਸਾਂਭ ਲਈਏ, ਕਿਉਂਕਿ ਜੇ ਬਾਲਣ ਹੋਏਗਾ ਤਾਂ ਹੀ ਘਰ ਵਿੱਚ ਪ੍ਰਸ਼ਾਦਾ ਪਾਣੀ ਬਣੇਗਾ। ਹੁਣ ਲਾਂਗਰੀ ਵੀਰਾਂ ਦਾ ਵੀ ਖਿਆਲ ਹੈ ਵੀ ਬਾਲਣ ਸਾਂਭਿਆ ਜਾਏ, ਬੜੇ ਸੰਜਮ ਦੇ ਨਾਲ ਬਾਲਣ ਨੂੰ ਵਰਤਿਆ ਜਾਵੇ।
ਕਿਉਂਕਿ ਸੰਗਤਾਂ ਆ ਰਹੀਆਂ ਨੇ ਤੇ ਸੱਚ ਹੀ ਆ ਨਾ, ਜਿੱਥੇ ਗੁਰੂ ਜੀ ਨੇ ਗੁਰੂ ਦੀ ਸੰਗਤ ਨੇ ਵੀ ਹੋਣਾ। ਸੱਚ ਤੇਰਾ ਪੈਸ਼ਕਾਰਿਆ ਤੇ ਸਦੀਵੀ ਸੱਚ ਹੈ। ਹੁਣ ਲਾਂਗਰੀ ਵੀਰਾਂ ਦਾ ਪੂਰਾ ਧਿਆਨ ਹੈ ਵੀ ਸੰਜਮ ਦੇ ਨਾਲ ਬਾਲਣ ਨੂੰ ਵਰਤੀਏ ਤਾਂ ਜੋ ਹਰ ਇੱਕ ਤੱਕ ਪ੍ਰਸ਼ਾਦਾ ਭੋਜਨ ਪਹੁੰਚਾਇਆ ਜਾਵੇ। ਤੇ ਇੰਨੇ ਨੂੰ ਇਹ ਸੰਗਤ ਦਾ ਜਥਾ ਵੀ ਆ ਜਾਂਦਾ ਜੋ ਮੀਂਹ ਦੇ ਨਾਲ ਭਿੱਜਿਆ ਹੋਇਆ ਹੈ, ਬਸਤਰ ਗਿੱਲੇ ਹੋਏ ਹੋਏ ਨੇ, ਸਰਦੀ ਦੇ ਦਿਨ ਨੇ, ਦੰਦ ਕੜੱਕਾ ਵੱਜ ਰਿਹਾ ਹੈ। ਹੁਣ ਜਿਹਨੂੰ ਠੰਡ ਲੱਗਦੀ ਹੋਵੇ ਨਾ ਸਰਦੀ ਦੇ ਮੌਸਮ ਵਿੱਚ, ਜਿਹਦੇ ਵਸਤਰ ਗਿੱਲੇ ਹੋਏ ਹੋਣ, ਉਹਦੀ ਸਭ ਤੋਂ ਪਹਿਲੀ ਲੋੜ ਹੁੰਦੀ ਹੈ ਨਿੱਘ। ਨਿੱਘ ਮਿਲ ਜਾਵੇ। ਭੋਜਨ ਪ੍ਰਸ਼ਾਦਾ ਤੇ ਬਾਅਦ ਦੀ ਗੱਲ ਹੈ ਨਾ, ਪਹਿਲਾਂ ਨਿੱਘ ਮਿਲੇ। ਹੁਣ ਜਿੰਨੀ ਵੀ ਸੰਗਤ ਆਈ ਆ, ਜਿੰਨਾ ਵੀ ਜਥਾ ਆਇਆ, ਸਾਰਿਆਂ ਦੇ ਮਨ ਦੀ ਲੋਚ ਹੈ ਵੀ ਜੇ ਕੋਈ ਅੱਗ ਬਾਲ ਦੇਵੇ, ਅਸੀਂ ਨਿੱਘ ਦਾ ਆਨੰਦ ਮਾਣ ਲਈਏ, ਅੱਗ ਸੇਕ ਲਈਏ। ਹੁਣ ਇਹ ਵੀ ਦਿਖਾਈ ਦੇ ਰਿਹਾ ਵੀ ਬਾਲਣ ਵੀ ਸੰਜਮ ਨਾਲ ਵਰਤਣਾ ਚਾਹੀਦਾ ਕਿਉਂਕਿ ਸੰਗਤਾਂ ਆ ਰਹੀਆਂ ਨੇ, ਭੋਜਨ ਪ੍ਰਸ਼ਾਦਾ ਵੀ ਚਾਹੀਦਾ। ਕਹਿੰਦੇ ਇਸ ਗੱਲ ਦਾ ਪਤਾ ਲੱਗਿਆ ਭਾਈ ਆਦਮ ਜੀ ਨੂੰ ਵੀ ਸੰਗਤ ਦਾ ਜਥਾ ਆਇਆ, ਉਹਦੀ ਤਮੰਨਾ ਹੈ ਨਿੱਘ ਮਿਲ ਜਾਵੇ। ਬਾਲਣ ਵੀ ਸੰਜਮ ਨਾਲ ਵਰਤਿਆ ਜਾ ਰਿਹਾ, ਕੀ ਕੀਤਾ ਜਾਵੇ? ਭਾਈ ਆਦਮ ਜੀ ਆਪਣੇ ਘਰ ਗਏ ਹੁਣ ਸੇਵਾ ਕਰਨ ਦੇ ਲਈ। ਵੇਖੋ ਕਿੰਨਾ ਸਮਰਪਿਤ ਹੋ ਗਏ। ਸੇਵਾ ਕਰਨ ਦੇ ਲਈ ਆਪਣੇ ਘਰ ਦੀਆਂ ਚੁਗਾਠਾਂ ਹੀ ਪੱਟ ਲੀਆਂ, ਦਰਵਾਜ਼ੇ ਪੱਟ ਲਏ, ਲੈ ਕੇ ਆ ਗਏ ਗੁਰੂ ਦਰਬਾਰ ਵਿੱਚ। ਘਰ ਦੀਆਂ ਚੁਗਾਠਾਂ ਨੂੰ, ਦਰਵਾਜ਼ਿਆਂ ਨੂੰ ਅੱਗ ਲਾ ਦਿੱਤੀ। ਸੰਗਤ ਬੜੀ ਖੁਸ਼ ਹੋਈ, ਨਿੱਘ ਮਿਲਿਆ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ, ਵਸਤਰ ਵੀ ਗਿੱਲੇ ਹੋਏ ਹੋਏ ਸੀ। ਹੁਣ ਜਦੋਂ ਸੰਗਤ ਖੁਸ਼ ਹੈ, ਸੰਗਤ ਨੂੰ ਵੇਖ ਕੇ ਗੁਰੂ ਜੀ ਵੀ ਖੁਸ਼ ਨੇ। ਜਿਹੜੇ ਸੰਗਤ ਦੀ ਸੇਵਾ ਕਰਦੇ ਆ ਨਾ, ਸੰਗਤ ਨੂੰ ਖੁਸ਼ ਕਰਦੇ ਨੇ, ਉਹਨਾਂ ਤੇ ਗੁਰੂ ਜੀ ਦੀ ਖੁਸ਼ੀ ਆ ਜਾਂਦੀ ਆ। ਤਾਂ ਹੀ ਤੇ ਭਾਈ ਗੁਰਦਾਸ ਜੀ ਵੀ ਕਿਰਪਾ ਕਰਦੇ ਨੇ, ਕਹਿਣ ਲੱਗੇ ਜਦੋਂ ਧਰਤੀ ਵਿੱਚ ਕੋਈ ਬੀਜ ਬੀਜਦੇ ਆ ਨਾ, ਉਸ ਬੀਜੇ ਬੀਜ ਨੂੰ ਕਿੰਨਾ ਕੁ ਫਲ ਲੱਗਣਾ ਹੁੰਦਾ ਆਪਾਂ ਨੂੰ ਅੰਦਾਜ਼ਾ ਹੁੰਦਾ। ਕਣਕ ਦਾ ਬੀਜ ਬੀਜਿਆ, ਚੌਲਾਂ ਦਾ ਬੀਜ ਬੀਜਿਆ, ਅੰਦਾਜ਼ਾ ਇਹ ਕਿੰਨੇ ਮਣ ਕਣਕ ਹੋਏਗੀ, ਕਿੰਨੇ ਕੁ ਚੌਲ ਨਿਕਲਣਗੇ, ਅੰਦਾਜ਼ਾ ਹੁੰਦਾ ਹੈ। ਪਰ ਜੋ ਗੁਰਮੁਖਾਂ ਦੀ ਸੇਵਾ ਕਰਕੇ ਆਪਾਂ ਬੀਜ ਬੀਜਦੇ ਆ ਨਾ, ਇਸ ਬੀਜੇ ਬੀਜ ਨੂੰ ਕਿੰਨਾ ਕੁ ਫਲ ਲੱਗਦਾ ਇਹ ਲਿਖ ਕੇ ਜਾਂ ਬੋਲ ਕੇ ਦੱਸਿਆ ਨਹੀਂ ਜਾ ਸਕਦਾ।
ਜਦੋਂ ਆਪਾਂ ਕੋਈ ਧਰਤੀ ਵਿੱਚ ਬੀਜ ਪਾਉਂਦੇ ਆ, ਉਹਨੂੰ ਪਤਾ ਹੁੰਦਾ ਵੀ ਇਹਨੂੰ ਕਿਹੜਾ ਫਲ ਲੱਗਣਾ ਹੈ। ਜਿਹੜਾ ਬੀਜ ਬੀਜੇ ਉਹੀ ਫਲ ਲੱਗੇਗਾ। ਪਰ ਸੰਗਤ ਦੇ ਮੁਖ ਵਿੱਚ ਕੁਝ ਪਾ ਕੇ ਜਦੋਂ ਆਪਾਂ ਬੀਜ ਬੀਜਦੇ ਹਾਂ, ਭਾਵੇਂ ਉਹ ਪ੍ਰਸ਼ਾਦੇ ਪਾਣੀ ਦਾ ਲੰਗਰ ਹੋਵੇ, ਭਾਵੇਂ ਉਹ ਸ਼ਬਦ ਗੁਰੂ ਦਾ ਲੰਗਰ ਹੋਵੇ, ਜਿਹਦੀ ਵੀ ਲੋੜ ਹੈ, ਜਦੋਂ ਆਪਾਂ ਆਹ ਬੀਜ ਬੀਜਦੇ ਹਾਂ ਨਾ, ਇਸ ਬੀਜੇ ਬੀਜ ਨੂੰ ਸਾਰੇ ਫਲ ਲੱਗਦੇ ਨੇ। ਭਾਈ ਗੁਰਦਾਸ ਜੀ ਦੱਸਦੇ ਨੇ, ਕਹਿੰਦੇ ਸਾਰੇ ਫਲ ਹੀ ਲੱਗਦੇ ਨੇ ਇਸ ਬੀਜੇ ਬੀਜ ਨੂੰ। ਬੜੀ ਕਿਰਪਾ ਹੁੰਦੀ ਆ। ਹੁਣ ਭਾਈ ਆਦਮ ਜੀ ਨੇ ਸੇਵਾ ਕੀਤੀ, ਸੰਗਤ ਬੜੀ ਪ੍ਰਸੰਨ, ਸੰਗਤ ਨੂੰ ਵੇਖ ਕੇ ਗੁਰੂ ਜੀ ਬੜਾ ਖੁਸ਼ ਹੋਏ। ਗੁਰਮੁਖਾਂ ਨੂੰ ਪੁੱਛਿਆ ਵੀ ਇਹ ਅੱਗ ਬਾਲਣ ਦੀ ਸੇਵਾ ਕਿਹਨੇ ਕੀਤੀ, ਬਾਲਣ ਕੌਣ ਕਿੱਥੋਂ ਲੈ ਕੇ ਆਇਆ? ਗੁਰਸਿੱਖ ਦੱਸਦੇ ਨੇ ਵੀ ਤਾਂ ਭਾਈ ਆਦਮ ਜੀ ਨੇ ਸੇਵਾ ਕੀਤੀ ਆ, ਉਹ ਘਰ ਦੀਆਂ ਚੁਗਾਠਾਂ ਹੀ ਲੈ ਆਏ ਸੇਵਾ ਦੇ ਲਈ। ਇੱਥੋਂ ਆਪਾਂ ਇੱਕ ਸਿੱਖਿਆ ਹੋਰ ਵੀ ਲੈ ਲਈਏ, ਜਦੋਂ ਵੀ ਆਪਾਂ ਸੇਵਾ ਕਰਨੀ ਹੈ ਨਾ, ਅਕਲ ਦੇ ਨਾਲ ਕਰਨੀ ਆ। ਅਕਲੀ ਸਾਹਿਬ ਸੇਵੀਐ। ਜਿਸ ਚੀਜ਼ ਦੀ ਲੋੜ ਹੈ ਉਸ ਸੇਵਾ ਵਿੱਚ ਆਪਾਂ ਲੱਗ ਜਾਣਾ। ਜਿਹਦੀ ਵੀ ਲੋੜ ਹੈ ਆਪਾਂ ਆਪੋ ਆਪਣੇ ਇਲਾਕੇ 'ਚ ਨਜ਼ਰ ਰੱਖਿਆ ਕਰੀਏ, ਤੇ ਜੇ ਲੋੜ ਹੈ ਉਹਦੇ ਲਈ ਭਾਵੇਂ ਆਪਾਂ ਨੂੰ ਆਪਣੇ ਘਰ ਵਿੱਚੋਂ ਕੋਈ ਨਾ ਕੋਈ ਚੀਜ਼ ਵਰਤਣੀ ਪੈ ਜੇ, ਜਿਹਦੀ ਲੋੜ ਹੈ ਉਹ ਜ਼ਰੂਰ ਸੇਵਾ ਕਰਨੀ ਆ। ਤੇ ਜੋ ਪਹਿਲਾਂ ਹੀ ਬਹੁਤ ਜ਼ਿਆਦਾ ਗਿਣਤੀ ਵਿੱਚ ਹੈ, ਬਹੁਤ ਤਦਾਦ ਵਿੱਚ ਹੈ, ਤੇ ਉਹੀ ਆਪਾਂ ਦੁਬਾਰਾ ਦੁਬਾਰਾ ਕਰੀ ਜਾਈਏ। ਜਿਵੇਂ ਵੇਖੋ, ਕਿਸੇ ਦੀ ਤਮੰਨਾ ਹੋਵੇ ਵੀ ਮੈਂ ਚੌਰ ਸਾਹਿਬ ਭੇਟਾ ਕਰਨਾ ਹੈ, ਉਹ ਪਹਿਲਾਂ ਪੁੱਛ ਲਏ ਪ੍ਰਬੰਧਕ ਕਮੇਟੀ ਤੋਂ, ਗ੍ਰੰਥੀ ਵੀਰ ਨੂੰ ਆ ਕੇ ਵੀ ਇੱਥੇ ਆਪਣੇ ਗੁਰਦੁਆਰਾ ਸਾਹਿਬ ਵਿੱਚ ਕਿੰਨੇ ਕੁ ਚੌਰ ਸਾਹਿਬ ਨੇ। ਜੇ ਪਹਿਲਾਂ ਹੀ ਗਿਣਤੀ ਹੈ ਤੇ ਆਪਾਂ ਕੋਈ ਹੋਰ ਪੁੱਛ ਲਈਏ ਵੀ ਹੋਰ ਕੀ ਚਾਹੀਦਾ, ਹੋਰ ਕਿਸ ਚੀਜ਼ ਦੀ ਲੋੜ ਹੈ, ਉਹਦੇ ਲਈ ਦਸਵੰਧ ਵਰਤੀਏ। ਰੁਮਾਲਾ ਸਾਹਿਬ ਪੁੱਛ ਲਿਆ ਕਰੀਏ ਵੀ ਕਿੰਨੇ ਨੇ, ਤੇ ਜੇ ਬਹੁਤ ਜ਼ਿਆਦਾ ਨੇ ਫਿਰ ਹੋਰ ਪੁੱਛੀਏ ਵੀ ਕਿਸ ਚੀਜ਼ ਦੀ ਲੋੜ ਹੈ, ਉਹ ਚੀਜ਼ ਲਿਆ ਕੇ ਦੇ ਦਈਏ। ਅਕਲ ਦੇ ਨਾਲ ਸੇਵਾ ਕਰਨੀ ਆ। ਸਤਿਗੁਰੂ ਜੀ ਕਿਰਪਾ ਕਰਨ, ਭਾਈ ਆਦਮ ਜੀ ਵੇਖ ਰਹੇ ਨੇ ਵੀ ਇਸ ਚੀਜ਼ ਦੀ ਜ਼ਰੂਰਤ ਹੈ, ਤੇ ਸੇਵਾ ਕਰਨ ਦੇ ਲਈ ਘਰ ਦੇ ਦਰਵਾਜ਼ਿਆਂ ਦੀ ਵੀ ਪਰਵਾਹ ਨਹੀਂ ਕੀਤੀ, ਸੇਵਾ ਕਮਾਉਣੀ ਹੈ। ਤੇ ਸਤਿਗੁਰੂ ਜੀ ਨੇ ਪੁੱਛਿਆ, ਸੰਗਤਾਂ ਨੇ ਦੱਸਿਆ ਵੀ ਤੇ ਭਾਈ ਆਦਮ ਜੀ ਨੇ ਸੇਵਾ ਕੀਤੀ ਆ। ਇਤਿਹਾਸਕਾਰ ਦੱਸਦੇ ਨੇ ਸਤਿਗੁਰੂ ਜੀ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਨਾ ਭਾਈ ਆਦਮ ਜੀ ਨੂੰ 3 ਵਾਰੀ ਦੀਵਾਨ ਵਿੱਚ ਬੁਲਾਇਆ। ਤਿੰਨੋਂ ਵਾਰੀ ਪੁੱਛਿਆ, ਪੁੱਤ ਕੋਈ ਲੋਚਾ ਹੋਵੇ, ਕੋਈ ਇੱਛਾ ਹੋਵੇ ਦੱਸ।
ਜਦੋਂ ਆਪਾਂ ਨਿੱਕੇ ਹੁੰਦੇ ਨਾ, ਕਈ ਵਾਰ ਅਸੀਂ ਵੀ ਸਾਖੀ ਸੁਣਦੇ ਹੁੰਦੇ ਸੀ ਤੇ ਉਦੋਂ ਅਕਸਰ ਕਹਿ ਦਿੱਤਾ ਜਾਂਦਾ ਸੀ ਵੀ ਭਾਈ ਆਦਮ ਜੀ ਨੂੰ ਗੁਰੂ ਜੀ ਨੇ ਪੁੱਛਿਆ ਸੀ ਤੇ ਭਾਈ ਆਦਮ ਜੀ ਨੂੰ ਸੰਗ ਆ ਗਈ ਸੀ। ਸੰਗ ਨਹੀਂ ਸੀ ਆਈ, ਅਸਲ ਵਿੱਚ ਉਹਨਾਂ ਦੀ ਅਵਸਥਾ ਹੀ ਇੰਨੀ ਉੱਚੀ ਹੋ ਗਈ ਸੀ। ਦਾਤਾ ਜੀ ਕਹਿੰਦੇ ਨੇ ਮੰਗ ਕੀ ਮੰਗਣਾ, ਭਾਈ ਆਦਮ ਜੀ ਕਹਿੰਦੇ ਚਾਹੀਦਾ ਹੀ ਕੁਛ ਨਹੀਂ, ਬਸ ਚਰਨਾਂ ਕਮਲਾਂ ਦਾ ਪਿਆਰ ਹੀ ਚਾਹੀਦਾ, ਜੋੜ ਕੇ ਰੱਖੋ। ਗੁਰੂ ਜੀ ਫਿਰ ਕਹਿੰਦੇ ਨੇ ਕੋਈ ਤੇ ਇੱਛਾ ਹੋਏਗੀ ਨਾ। ਵੇਖੋ ਜਦੋਂ ਆਏ ਸੀ ਇੱਛਾ ਲੈ ਕੇ ਆਏ ਸੀ। ਹੁਣ ਗੁਰੂ ਜੀ ਕਹਿੰਦੇ ਨੇ ਦੱਸ ਮੰਗ ਕੀ ਮੰਗਦਾ? ਭਾਈ ਆਦਮ ਜੀ ਸੇਵਾ ਕਰਕੇ ਇੰਨਾ ਕੁ ਨਿਹਾਲ ਹੋ ਗਏ, ਕਹਿੰਦੇ ਮੰਗ ਹੀ ਕੋਈ ਨਹੀਂ। ਵੇਖੋ ਇਹ ਨਹੀਂ ਕਿ ਗੁਰੂ ਜੀ ਦਿੰਦੇ ਨਹੀਂ, ਗੁਰੂ ਜੀ ਦਿੰਦੇ ਨੇ। ਤੂੰ ਅਣ ਮੰਗਿਆ ਦਾਨ ਦੇਵਦਾ ਸਭਨਾ ਹਾਂ ਜੀਆਂ, ਦਿੰਦੇ ਨੇ ਗੁਰੂ ਜੀ। ਸਤਿਗੁਰੂ ਜੀ ਕਹਿਣ ਲੱਗੇ, ਬਾਰ-ਬਾਰ ਕਹਿਣ ਤੇ ਵੀ ਜਦੋਂ ਨਾਂ ਦੱਸਿਆ ਨਾ, ਗੁਰੂ ਜੀ ਤਾਂ ਅੰਤਰਜਾਮੀ ਨੇ। ਸਤਿਗੁਰੂ ਜੀ ਕਹਿਣ ਲੱਗੇ ਭਾਈ ਆਦਮ ਜੀ ਤੁਹਾਡੇ ਘਰ ਪੁੱਤ ਦਾ ਜਨਮ ਹੋਏਗਾ ਤੇ ਨਾਮ ਭਾਈ ਭਗਤੂ ਰੱਖਿਓ, ਬੜੇ ਪ੍ਰੇਮ ਵਾਲਾ ਹੋਏਗਾ। ਗੁਰੂ ਜੀ ਦਿੰਦੇ ਨੇ। ਇਤਿਹਾਸ ਦੱਸਦਾ ਭਾਈ ਆਦਮ ਜੀ ਦੇ ਘਰ ਵਿੱਚ ਸਮਾਂ ਪਾ ਕੇ ਭਾਈ ਭਗਤੂ ਜੀ ਦਾ ਜਨਮ ਹੋਇਆ। ਪ੍ਰਵਾਨ ਹੋਈ ਸੇਵਾ। ਹਾਲਾਂਕਿ ਮੁਖ ਤੋਂ ਕੁਝ ਮੰਗਿਆ ਵੀ ਨਹੀਂ, ਜਦੋਂ ਅਵਸਥਾ ਉੱਚੀ ਹੋ ਗਈ ਫਿਰ ਵੀ ਸਤਿਗੁਰੂ ਜੀ ਨੇ ਦਾਨ ਦਿੱਤਾ, ਕਿਉਂਕਿ ਦਾਤਾਰ ਕੋਲ ਆਏ ਨੇ। ਜਿਸ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਉੱਥੇ ਪਹੁੰਚੇ ਨੇ। ਆਪਾਂ ਕਈ ਵਾਰ ਸੇਵਾ ਤੇ ਕਰਦੇ ਹਾਂ, ਪਰ ਨਾਲ ਨਾਲ ਨਾ ਉਸ ਕੀਤੀ ਸੇਵਾ ਨੂੰ ਢਾਹ ਵੀ ਆਪ ਹੀ ਲਾ ਦਿੰਨੇ ਹਾਂ। ਆਪ ਹੀ ਜਦੋਂ ਕੋਈ ਸੇਵਾ ਕਰਦੇ ਨੇ, ਜਦੋਂ ਅੰਦਰ ਹੰਕਾਰ ਆਉਂਦਾ, ਹੰਕਾਰ ਦੇ ਨਾਲ ਉਹ ਗੱਲ ਹੋ ਜਾਂਦੀ ਹੈ ਜਿਵੇਂ ਕੱਚੀ ਕੰਧ ਨੂੰ ਜਾਂ ਜਿਹੜੀਆਂ ਰੇਤ ਦੀਆਂ ਕੰਧਾਂ ਹੁੰਦੀਆਂ ਉਹਨਾਂ ਨੂੰ ਪਾਣੀ ਹੀ ਬਹਾ ਕੇ ਲੈ ਜਾਂਦਾ। ਇਸੇ ਤਰ੍ਹਾਂ ਸਾਡੀ ਕੀਤੀ ਸੇਵਾ ਨੂੰ ਕਈ ਵਾਰ ਸਾਡਾ ਹੰਕਾਰ ਹੀ ਬਹਾ ਕੇ ਲੈ ਜਾਂਦਾ। ਫਿਰ ਅਸੀਂ ਕਹਿੰਦੇ ਸਾਨੂੰ ਤੇ ਦਾਤ ਮਿਲੀ ਨਹੀਂ, ਸਾਡੀ ਤੇ ਅਰਦਾਸ ਪ੍ਰਵਾਨ ਨਹੀਂ ਹੋਈ। ਭਾਵਨਾ ਵੀ ਰੱਖੀਏ, ਭਰੋਸਾ ਵੀ ਰੱਖੀਏ ਤੇ ਆਈਏ ਦਾਤਾਰ ਦੇ ਕੋਲ। ਦਾਨ ਮਿਲਦਾ, ਇੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਦਾਤਾ ਹੈ ਨਾ ਦਾਤਾਰ ਹੈ। ਯਕੀਨ ਹੋਣਾ ਚਾਹੀਦਾ ਤੇ ਸੇਵਾ 'ਚ ਸਮਰਪਿਤ ਹੋ ਜਾਈਏ। ਸਤਿਗੁਰੂ ਦੀ ਸੇਵਾ ਕਰਨੀ ਹੈ। ਬਚਨ ਨੂੰ ਕਮਾਉਣਾ, ਸ਼ਬਦਾਂ ਦੀ ਵਿਚਾਰ ਕਰਨੀ ਬਹੁਤ ਵੱਡੀ ਸੇਵਾ ਹੈ। ਭਾਈ ਆਦਮ ਜੀ ਨੇ ਬਚਨ ਕਮਾਏ ਨੇ। ਜੇ ਗੁਰੂ ਬਾਬਾ ਜੀ ਨੇ ਕਿਹਾ ਹੈ ਨਾ ਕਿ ਸੰਗਤ ਵਿੱਚ ਰੱਬ ਵਸਦਾ, ਉਹਨਾਂ ਰੱਬ ਵੇਖੇ ਸੰਗਤ ਵਿੱਚੋਂ, ਤਾਂ ਹੀ ਸੰਗਤ ਦੀ ਸੇਵਾ ਕੀਤੀ ਤੇ ਪ੍ਰਵਾਨ ਹੋ ਗਏ। ਤੇ ਅਸੀਂ ਵੀ ਜੋ ਬਾਣੀ ਪੜ੍ਹਦੇ ਹਾਂ ਉਹਨੂੰ ਕਮਾਉਣਾ ਸ਼ੁਰੂ ਕਰੀਏ। ਤੇ ਜਿਹੜੇ ਕਮਾਉਂਦੇ ਆ ਨਾ, ਫਿਰ ਉਹ ਸੰਗਤ ਵਿੱਚੋਂ ਵੀ ਰੱਬ ਵੇਖਦੇ ਨੇ, ਕਿਉਂਕਿ ਗੁਰੂ ਜੀ ਦੇ ਬਚਨਾਂ ਨੂੰ ਸਮਝ ਲੈਂਦੇ ਨੇ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਫਿਰ ਨਾਲ ਨਾਲ ਉਹ ਖਲਕਤ ਵਿੱਚੋਂ ਵੀ ਖਾਲਕ ਨੂੰ ਵੇਖਦੇ ਨੇ।
ਕਿਉਂਕਿ ਗੁਰੂ ਜੀ ਦੇ ਮੁਬਾਰਕ ਬਚਨ ਨੇ, ਸਭ ਮਹਿ ਜੋਤ ਜੋਤ ਹੈ ਸੋਏ। ਸਾਰੇ ਸੰਸਾਰ ਵਿੱਚੋਂ ਮਾਲਕ ਵਰਤ ਰਿਹਾ ਹੈ। ਜਿਹੜਾ ਖਾਲਕ ਹੈ ਨਾ, ਉਹ ਖਲਕਤ ਵਿੱਚ ਵਰਤ ਰਿਹਾ ਹੈ। ਫਿਰ ਉਹ ਖਲਕਤ ਉਹਨਾਂ ਨੂੰ ਕੋਈ ਵੀ ਸੇਵਾ ਮਿਲ ਜੇ, ਕੋਈ ਵੀ ਅਹੁਦਾ ਪ੍ਰਾਪਤ ਹੋ ਜੇ, ਹਰੇਕ ਅਹੁਦੇ ਤੇ ਬੈਠ ਕੇ ਹਰੇਕ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਉਹ ਸੰਸਾਰ ਦੀ ਵੀ ਸੇਵਾ ਕਰਦੇ ਨੇ। ਜਿੱਥੇ ਸੰਗਤ ਦੀ ਸੇਵਾ ਕਰਦੇ ਨੇ, ਉਹ ਸੰਸਾਰ ਦੀ ਸੇਵਾ ਵੀ ਕਰਦੇ ਨੇ, ਜਿਹੜੇ ਗੁਰੂ ਜੀ ਨਾਲ ਜੁੜ ਜਾਂਦੇ ਨੇ। ਇੱਥੇ ਵੀ ਮੈਂ ਸਾਖੀ ਕਹਿ ਜਾਵਾਂ, ਸੰਸਾਰ ਦੀ ਸੇਵਾ ਕਿਵੇਂ ਹੁੰਦੀ ਆ। ਇਹ ਤੇ ਆਪਾਂ ਸੰਗਤ ਦੀ ਸੇਵਾ ਸਮਝੀ ਆ ਨਾ, ਸੰਗਤ ਦੀ ਸੇਵਾ ਨੂੰ ਬੜਾ ਫਲ ਲੱਗਦਾ ਹੈ। ਗੁਰੂ ਜੀ ਦੇ ਬਚਨ ਕਮਾਉਂਦੇ ਆ, ਬੜੀਆਂ ਬਖਸ਼ਾਂ ਹੁੰਦੀਆਂ ਨੇ। ਭਾਈ ਆਦਮ ਜੀ, ਇਹਨਾਂ ਦੇ ਪਰਿਵਾਰ ਵਿੱਚੋਂ ਹੀ ਅੱਗੇ ਜਾ ਕੇ ਬੀਬੀ ਦੇਸਾਂ ਹੁੰਦੀ ਆ, ਜਿਹਨੂੰ ਇਤਿਹਾਸ ਯਾਦ ਕਰਦਾ ਹੈ।